ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਨਵੇਂ ਵਲੌਗ 'ਚ। ਪਿਛਲੇ ਵਲੌਗ ਦੇ ਵਿੱਚ ਅਸੀਂ ਤੁਹਾਨੂੰ ਹਰਮੰਦਰ ਸਾਹਿਬ ਦੇ ਦਰਸ਼ਨ ਕਰਵਾਏ ਤੇ ਸਰੋਵਰ ਦੇ ਆਲੇ ਦੁਆਲੇ ਦੀਆਂ ਇਤਿਹਾਸਿਕ ਥਾਵਾਂ ਦਿਖਾਈਆਂ, ਤੇ ਅੱਜ ਅਸੀਂ ਤੁਹਾਨੂੰ ਲੈ ਕੇ ਚੱਲਾਂਗੇ ਗੁਰਦੁਆਰਾ ਬਾਬਾ ਅਟੱਲ ਰਾਏ ਸਾਹਿਬ ਜੀ। ਤੇ ਇਹਦੇ ਅੰਦਰ ਹੀ ਇੱਕ ਗੁਰਦੁਆਰਾ ਸਾਹਿਬ ਬਣਿਆ ਹੋਇਆ ਜੱਸਾ ਸਿੰਘ ਆਹਲੂਵਾਲੀਆ ਦੀ ਯਾਦ ਵਿੱਚ, ਤੇ ਇੱਕ ਗੁਰਦੁਆਰਾ ਸਾਹਿਬ ਹੋਰ ਹੈ ਕੌਲਸਰ ਗੁਰਦੁਆਰਾ ਸਾਹਿਬ, ਬੀਬੀ ਕੌਲਾਂ ਜੀ ਦੇ ਨਾਮ ਤੇ। ਇਹਨਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾਵਾਂਗੇ ਤੇ ਨਾਲ ਨਾਲ ਇਹਨਾਂ ਦੇ ਇਤਿਹਾਸ ਤੁਹਾਨੂੰ ਦੱਸਾਂਗੇ। ਸੋ ਚਲੋ ਚੱਲਦੇ ਹਾਂ। ਇਹ ਗੁਰਦੁਆਰਾ ਸਾਹਿਬ ਬਾਬਾ ਅਟੱਲ ਰਾਏ ਜੀ ਦੀ ਯਾਦ ਵਿੱਚ ਬਣਵਾਇਆ ਗਿਆ। ਬਾਬਾ ਅਟੱਲ ਰਾਏ ਜੀ ਸ੍ਰੀ ਗੁਰੂ ਹਰਗੋਬਿੰਦ ਜੀ ਦੇ ਪੁੱਤਰ ਸੀ। ਇਹ ਗੁਰਦੁਆਰਾ ਸਾਹਿਬ ਸ੍ਰੀ ਹਰਮੰਦਰ ਸਾਹਿਬ ਤੋਂ ਸਿਰਫ 200 ਮੀਟਰ ਤੇ ਹੈ ਤੇ ਇੱਥੇ ਬਾਬਾ ਅਟੱਲ ਜੀ ਨੇ 9 ਸਾਲ ਦੀ ਉਮਰ ਵਿੱਚ ਹੀ ਆਪਣੇ ਪ੍ਰਾਣ ਤਿਆਗੇ ਸੀ। ਇੰਨੀ ਛੋਟੀ ਉਮਰ ਵਿੱਚ ਹੀ ਬਾਬਾ ਜੀ ਜੋ ਵੀ ਵਚਨ ਕਰਦੇ ਸੀ ਉਹ ਸਾਰੇ ਪੂਰੇ ਹੁੰਦੇ ਸੀ। ਇਸ ਲਈ ਸਾਰੇ ਉਹਨਾਂ ਨੂੰ ਬਾਬਾ ਜੀ ਕਹਿ ਕੇ ਬੁਲਾਉਣ ਲੱਗ ਪਏ ਤੇ ਇੱਥੇ ਹੀ ਅਟੱਲ ਜੀ ਦਾ ਸੰਸਕਾਰ ਵੀ ਹੋਇਆ। ਬਾਬਾ ਅਟੱਲ ਜੀ ਦੇ ਸੰਸਕਾਰ ਅਸਥਾਨ ਤੇ 150 ਫੁੱਟ ਉੱਚੀ 19 ਫੁੱਟ ਚੌੜੀ ਮੀਨਾਰ ਦੇ ਆਕਾਰ ਦੀ 9 ਮੰਜ਼ਿਲਾ ਸੁੰਦਰ ਇਮਾਰਤ ਬਣੀ ਹੋਈ ਹੈ। ਪਹਿਲਾਂ ਇੱਥੇ ਛੋਟੀ ਇਮਾਰਤ ਸੀ ਤੇ ਮੌਜੂਦਾ ਇਮਾਰਤ ਸਿੱਖ ਮਿਸਲਾਂ ਦੇ ਸਮੇਂ ਉਸਾਰੀ ਗਈ। ਇਹ ਮੰਜ਼ਿਲਾਂ ਸਮੇਂ-ਸਮੇਂ ਤੇ ਸਰਦਾਰ ਜੱਸਾ ਸਿੰਘ ਰਾਮਗੜ੍ਹੀਆ, ਸਰਦਾਰ ਜੋਧ ਸਿੰਘ ਤੇ ਮਹਾਰਾਜਾ ਰਣਜੀਤ ਸਿੰਘ ਨੇ ਉਸਾਰੀਆਂ। ਤੇ ਅੰਮ੍ਰਿਤਸਰ ਸ਼ਹਿਰ ਦੀਆਂ ਸਾਰੀਆਂ ਉੱਚੀਆਂ ਇਮਾਰਤਾਂ ਵਿੱਚੋਂ ਸਭ ਤੋਂ ਉੱਚੀ ਇਮਾਰਤ ਹੈ। ਤੇ ਇਸ ਗੁਰਦੁਆਰਾ ਸਾਹਿਬ ਨਾਲ ਇੱਕ ਕਹਾਵਤ ਵੀ ਜੁੜੀ ਹੋਈ ਹੈ, ਬਾਬਾ ਅਟੱਲ ਪੱਕੀਆਂ ਪਕਾਈਆਂ ਘੱਲ। ਸੋ ਇੱਥੇ ਲੰਗਰ ਬਣਦਾ ਨਹੀਂ ਹੈ, ਸੰਗਤਾਂ ਆਪਣੇ ਘਰੋਂ ਲੰਗਰ ਤਿਆਰ ਕਰਕੇ ਇੱਥੇ ਲੈ ਕੇ ਆਉਂਦੀਆਂ ਨੇ, ਤੇ ਪਰ ਲੰਗਰ ਹਰ ਸਮੇਂ ਇੱਥੇ ਚੱਲਦਾ ਰਹਿੰਦਾ, ਸੰਗਤਾਂ ਬੜੀ ਸ਼ਰਧਾ ਨਾਲ ਲੰਗਰ ਛਕਦੀਆਂ ਨੇ। ਤੇ ਇਹ ਜਿਹੜੀ ਤੁਸੀਂ ਇਮਾਰਤ ਦੇਖ ਰਹੇ ਹੋ, ਇਹ ਸੁਲਤਾਨ ਉਲ ਕੌਮ ਬਾਬਾ ਜੱਸਾ ਸਿੰਘ ਆਹਲੂਵਾਲੀਆ ਦੀ ਯਾਦ ਵਿੱਚ ਬਣਵਾਈ ਗਈ। 1762 'ਚ ਜਦੋਂ ਅਹਿਮਦ ਸ਼ਾਹ ਅਬਦਾਲੀ ਨੇ ਹਰਮੰਦਰ ਸਾਹਿਬ ਦੀ ਇਮਾਰਤ ਨੂੰ ਤਬਾਹ ਕੀਤਾ ਤਾਂ ਜੱਸਾ ਸਿੰਘ ਆਹਲੂਵਾਲੀਆ ਨੇ ਹਰਮੰਦਰ ਸਾਹਿਬ ਦੀ ਇਮਾਰਤ ਦੁਬਾਰਾ ਤਿਆਰ ਕਰਵਾਈ ਸੀ। ਤੇ 22 ਹਿੰਦੂ ਬੀਬੀਆਂ ਨੂੰ ਜਦੋਂ ਅਹਿਮਦ ਸ਼ਾਹ ਅਬਦਾਲੀ ਕੈਦ ਕਰਕੇ ਲਿਜਾ ਰਿਹਾ ਸੀ ਤਾਂ ਜੱਸਾ ਸਿੰਘ ਆਹਲੂਵਾਲੀਆ ਨੇ ਹੀ ਉਹਨਾਂ ਨੂੰ ਛੁਡਵਾ ਕੇ ਉਹਨਾਂ ਨੂੰ ਉਹਨਾਂ ਦੇ ਘਰੇ ਭੇਜਿਆ ਸੀ। ਤੇ ਅਹਿਮਦ ਸ਼ਾਹ ਅਬਦਾਲੀ ਦਲ ਖਾਲਸਾ ਦੇ ਮੁਖੀ ਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸੀਗੇ। ਤੇ ਗੁਰਦੁਆਰਾ ਬਾਬਾ ਅਟੱਲ ਰਾਏ ਸਾਹਿਬ ਜੀ ਦੀਆਂ ਇਮਾਰਤਾਂ ਵੀ ਤਿਆਰ ਕਰਵਾਈਆਂ ਸੀਗੀਆਂ ਜੱਸਾ ਸਿੰਘ ਆਹਲੂਵਾਲੀਆ ਨੇ। ਸੋ ਉਹਨਾਂ ਦੀ ਯਾਦ ਵਿੱਚ ਇੱਥੇ ਉਹਨਾਂ ਦੇ ਗੁਰਦੁਆਰਾ ਸਾਹਿਬ ਬਣੇ ਹੋਏ। ਤੇ ਜਿਹੜਾ ਤੁਸੀਂ ਸਰੋਵਰ ਦੇਖ ਰਹੇ ਹੋ, ਇਹ ਕੌਲਸਰ ਸਰੋਵਰ ਹੈ ਤੇ ਗੁਰਦੁਆਰਾ ਕੌਲਸਰ ਦੇ ਬਿਲਕੁਲ ਸਾਹਮਣੇ ਹੈ ਇਹ ਸਰੋਵਰ।
ਨਾ ਨਾ, ਕਰ ਲੈ ਟੱਚ ਬੈਠ।
ਦੇਖ ਕਿੰਨੀਆਂ ਸਾਰੀਆਂ ਨੇ।
ਲਗਾ ਲੈ, ਹੱਥ ਲਗਾ ਲੈ।
ਨਹੀਂ ਆਏਗੀ ਪੁੱਤ।
ਐ ਨਹੀਂ ਆਉਂਦੀ ਹੈਗੀ ਪੁੱਤ, ਬਾਲ।
ਵਿੱਚ ਨਾ ਲੜੇਗਾ।
ਡਰਦੀ ਹੈ ਨਾ ਉਹ।
ਚੱਲ ਮੋਟੋ।
ਹਾਂ, ਮੋਟੋ ਲੈ।
ਲਗਾ ਲੈ, ਟੱਚ ਕਰ ਲੈ।
ਚੱਲ ਚੱਲ, ਕੱਢ ਲੈ।
ਦੋਵੇਂ ਦਾ ਉਹਨੇ ਵੀ ਪਤਾ।
ਉਹ ਦੋ ਰੱਖ ਲੈ, ਗਿਰ ਜਾਏਗਾ ਪਾਣੀ ਜਿਵੇਂ, ਦੋਨੋਂ ਪਾਸੇ ਰੱਖ ਲੈ, ਚੱਲ।
ਤੇ ਗੁਰਦੁਆਰਾ ਕੌਲਸਰ ਮਾਤਾ ਕੌਲਾਂ ਜੀ ਦੀ ਯਾਦ ਵਿੱਚ ਬਣਿਆ ਹੋਇਆ। ਮਾਤਾ ਕੌਲਾਂ ਜੀ ਲਾਹੌਰ ਦੇ ਕਾਜੀ ਦੀ ਧੀ ਸੀ। ਉਹ ਅਧਿਆਤਮਿਕ ਔਰਤ ਸੀ ਤੇ ਧਾਰਮਿਕ ਵੰਡਾਂ ਤੋਂ ਬਹੁਤ ਉੱਪਰ ਸੀ। ਤੇ ਮਾਤਾ ਕੌਲਾਂ ਜੀ ਜਦੋਂ ਸਾਈਂ ਮੀਆਂ ਮੀਰ ਜੀ ਦੀ ਸੰਗਤ ਵਿੱਚ ਰਹਿੰਦੇ ਸੀ ਤਾਂ ਉਹ ਇੱਕ ਵਾਰ ਗੁਰੂ ਹਰਗੋਬਿੰਦ ਜੀ ਨੂੰ ਮਿਲੇ ਸੀ, ਉਹਨਾਂ ਦੇ ਦਰਸ਼ਨ ਹੋਏ ਸੀ ਤੇ ਉਦੋਂ ਤੋਂ ਹੀ ਉਹਨਾਂ ਦਾ ਜਿਹੜਾ ਸੀਗਾ ਝੁਕਾਅ, ਉਹ ਸਿੱਖ ਧਰਮ ਵੱਲ ਬਹੁਤ ਜ਼ਿਆਦਾ ਹੋ ਗਿਆ ਸੀ। ਤੇ ਜਦੋਂ ਕਾਜੀ ਨੂੰ ਇਸ ਗੱਲ ਦਾ ਪਤਾ ਲੱਗਾ ਤਾਂ ਉਸਨੇ ਮਾਤਾ ਕੌਲਾਂ ਜੀ ਦੀ ਮੌਤ ਦਾ ਫਤਵਾ ਜਾਰੀ ਕਰਤਾ। ਤੇ ਜਦੋਂ ਇਹ ਖਬਰ ਸਾਈਂ ਮੀਆਂ ਮੀਰ ਜੀ ਤੱਕ ਪਹੁੰਚੀ ਤਾਂ ਉਹਨਾਂ ਨੇ ਮਾਤਾ ਕੌਲਾਂ ਜੀ ਨੂੰ ਸ੍ਰੀ ਗੁਰੂ ਹਰਗੋਬਿੰਦ ਜੀ ਦੀ ਸ਼ਰਨ ਵਿੱਚ ਭੇਜ ਦਿੱਤਾ। ਤੇ ਗੁਰੂ ਜੀ ਨੇ ਮਾਤਾ ਕੌਲਾਂ ਜੀ ਦੀ ਗੁਰੂ ਘਰ ਨਾਲ ਸ਼ਰਧਾ ਨੂੰ ਦੇਖਦੇ ਹੋਏ ਇਸ ਜਗ੍ਹਾ ਤੇ ਉਹਨਾਂ ਨੂੰ ਰਹਿਣ ਲਈ ਸਥਾਨ ਦਿੱਤਾ ਤੇ ਉਸੀ ਜਗ੍ਹਾ ਤੇ ਗੁਰਦੁਆਰਾ ਕੌਲਸਰ ਬਣਿਆ ਹੋਇਆ। ਇਹ ਪੰਜ ਤੀਰਥ ਸਥਾਨਾਂ ਵਿੱਚੋਂ ਇੱਕ ਮੰਨਿਆ ਜਾਂਦਾ ਹੈ। ਤੇ ਪਹਿਲਾ ਸੰਤੋਖਸਰ, ਵਿਵੇਕਸਰ, ਰਾਮਸਰ ਤੇ ਮੁੱਖ ਸਰੋਵਰ ਹਰਮੰਦਰ ਸਾਹਿਬ ਤੇ ਪੰਜਵਾਂ ਹੈਗਾ ਕੌਲਸਰ ਸਾਹਿਬ। ਤੇ ਇਹ ਹੈ ਅੰਮ੍ਰਿਤਸਰ ਦੀ ਪ੍ਰਸਿੱਧ ਹੈਰੀਟੇਜ ਮਾਰਕੀਟ। ਇੱਥੇ ਦੋਨੋਂ ਸਾਈਡ ਬਹੁਤ ਸਾਰੀਆਂ ਦੁਕਾਨਾਂ ਬਣੀਆਂ ਹੋਈਆਂ, ਜਿੱਥੇ ਤੁਸੀਂ ਪੰਜਾਬੀ ਜੁੱਤੀਆਂ, ਸੂਟਸ ਵਗੈਰਾ ਲੈ ਸਕਦੇ ਹੋ ਤੇ ਰੈਸਟੋਰੈਂਟ ਵੀ ਬਣੇ ਹੋਏ ਆ ਕਾਫੀ ਸਾਰੇ ਖਾਣ ਪੀਣ ਦੇ।
इबादत की ले रहे हो? अच्छा लग रहा है।
ਤੇ ਜੇ ਤੁਸੀਂ ਅੰਮ੍ਰਿਤਸਰ ਆ ਕੇ ਅੰਬਰਸਰੀ ਨਾਨ ਛੋਲੇ ਨਹੀਂ ਖਾਏ ਤਾਂ ਤੁਹਾਡਾ ਸਫ਼ਰ ਅਧੂਰਾ ਹੈ। ਸੋ ਅਸੀਂ ਵੀ ਆਰਡਰ ਕੀਤੇ ਅੰਬਰਸਰੀ ਨਾਨ ਤੇ ਛੋਲੇ।
ਓਏ ਇਬੂ, ਆਹ ਬਰਗਰ ਦਾ ਕੀ ਕਰਤਾ ਤੂੰ?
Burger operation.
Operation, very good.
ਖੋਲਤਾ ਸਾਰਾ ਬਰਗਰ, ਆਪਰੇਟ ਕਰਤਾ।
ਮੈਨੂੰ ਲੱਗਦਾ ਇਬੂ ਨੂੰ ਬਰਗਰ ਜ਼ਿਆਦਾ ਸਪਾਈਸੀ ਲੱਗਿਆ। ਇਬੂ ਨੇ ਕੱਢ ਕੇ ਪਨੀਰ ਪਨੀਰ ਖਾ ਗਿਆ, ਆਪਰੇਸ਼ਨ ਕਰ ਗਿਆ।
ਤੇ 1:30 ਵਜੇ ਸਾਡੀ ਵਾਪਸੀ ਦੀ ਟ੍ਰੇਨ ਸੀ, ਸੋ ਅਸੀਂ ਹੋਟਲ ਤੋਂ ਬਾਹਰ ਈ ਰਿਕਸ਼ਾ ਲਿਆ। ਇਹ ਸਾਨੂੰ ਬਿਲਕੁਲ ਹੋਟਲ ਦੇ ਬਾਹਰੋਂ ਹੀ ਮਿਲ ਗਿਆ ਸੀ। ਸਾਡਾ ਹੋਟਲ ਜਿਹੜਾ ਸੀਗਾ ਉਹ ਤੁਹਾਨੂੰ ਦੱਸਿਆ ਸੀ ਗੁਰਦੁਆਰਾ ਸਾਹਿਬ ਦੇ ਬਿਲਕੁਲ ਨੇੜੇ ਹੈ। ਸੋ ਇਹ ਸਾਨੂੰ 50 ਰੁਪੀਸ ਦੇ ਵਿੱਚ ਮਿਲਿਆ। ਤੇ ਹੁਣ ਚੱਲਦੇ ਹਾਂ ਆਪਣੀ ਵਾਪਸੀ ਦੀ ਮੰਜ਼ਿਲ ਵੱਲ।
ਆ ਦੇਖੋ ਜੀ, ਟ੍ਰੇਨ ਦਾ ਇੰਤਜ਼ਾਰ ਕਰਦੇ ਹੋਏ ਹਜੇ ਤੱਕ 1:05 ਦਾ ਟਾਈਮ ਸੀ, ਬਟ 1:32 ਮਿੰਟ ਹੋ ਗਏ, ਟ੍ਰੇਨ ਹਜੇ ਤੱਕ ਆਈ ਨਹੀਂ ਹੈਗੀ।
ਇਸ ਵਾਰ ਸਾਡੀਆਂ ਸੀਟਸ ਫੇਰ ਅਲੱਗ ਹੋ ਗਈਆਂ, ਦੋ ਸਾਡੀਆਂ ਉੱਪਰ ਵਾਲੀਆਂ ਨੇ, ਬਟ ਇੱਥੇ ਨੀਚੇ ਹਜੇ ਕੋਈ ਆਇਆ ਨਹੀਂ ਹੈ, ਤਾਂ ਇਬਾਦਤ ਨੀਚੇ ਖੇਡ ਰਹੀ ਹੈ, ਉੱਤੇ ਉਹ ਬੈਠਦੀ ਨਹੀਂ।
हुआ था उसमें क्या बनता
ਤੇ ਇੱਕ ਆਹ ਸਾਹਮਣੇ ਵਾਲੀ ਹੈ।
और बताओ काम
ਦੇਖੋ, ਇਹ ਡਾਕਟਰ ਸੈੱਟ ਲਿਆ ਨੇ, ਹਰ ਜਗ੍ਹਾ ਤੋਂ ਡਾਕਟਰ ਸੈੱਟ ਹੀ ਲੈਣਾ ਇਬਾਦਤ ਨੇ।
बनाओ प्रोग्राम, बनाओ बैठा हूँ और कब
ਅੰਮ੍ਰਿਤਸਰ ਸਾਹਿਬ ਤੋਂ ਲਿਆ ਡਾਕਟਰ ਸੈੱਟ, ਤੇ ਹੁਣ ਬੰਦ ਕਰਨ ਦਾ ਨਾਮ ਨਹੀਂ ਲੈ ਰਹੀ, ਖੇਡੀ ਜਾ ਰਹੀ ਹੈ ਉਹਦੇ ਨਾਲ।
कहाँ उनका तो बनता भी है फिर
ਇਬਾਦਤ,
तो आजादी है मेरी है। हम 2:30 बजे से बैठ के।
ਵੀਰੇ ਕੋਲ ਜਾ ਕੇ ਖੇਡ ਲਿਓ ਬੇਟਾ। ਇਹ ਅੱਜ ਸਾਡੀ ਸੀਗੀ ਵਾਪਸੀ ਅੰਮ੍ਰਿਤਸਰ ਤੋਂ ਪਟਿਆਲਾ ਦੀ। ਇਹ ਜਿਹੜੀ ਅੰਮ੍ਰਿਤਸਰ ਸਟੇਸ਼ਨ ਤੋਂ ਸਾਡੀ ਟ੍ਰੇਨ ਸੀਗੀ, ਕਿਹੜੀ, ਕੀ ਨਾਮ ਹੈ ਇਹਦਾ?
ਸ਼ਹੀਦ ਐਕਸਪ੍ਰੈਸ।
ਸ਼ਹੀਦ ਐਕਸਪ੍ਰੈਸ। ਇਹਦੀ ਜਿਹੜੀ ਟਾਈਮਿੰਗ ਸੀ ਉਹ 1:05 ਦੀ ਸੀ, ਬਟ ਇਹ 1:50 'ਤੇ ਚੱਲੀ, 1:50 'ਤੇ ਨਹੀਂ, 2 'ਤੇ ਚੱਲੀ ਹੈ।
1:50 ਦੀ ਚੱਲੀ ਆ। 1:50 55 ਦੋ ਤੇ।
2 ਵਜੇ ਦੇ ਕਰੀਬ ਚੱਲੀ ਹੈ ਇਹ ਟ੍ਰੇਨ, ਲੇਟ ਹੋ ਗਈ ਘੰਟਾ ਕੁ। ਤੇ ਹੁਣ ਵਾਪਸੀ ਹੈ ਸਾਡੀ। ਬਾਕੀ ਦੇਖਦੇ ਹਾਂ ਇਹ ਕਿੰਨੇ ਕੁ ਟਾਈਮ ਤੱਕ ਆਪਾਂ ਨੂੰ ਪਟਿਆਲਾ ਤੱਕ ਪਹੁੰਚਾਏਗੀ, ਕਿੰਨਾ ਟਾਈਮ ਕੰਜ਼ਿਊਮ ਕਰੇਗੀ ਜਾਣ ਦਾ, ਜਿਹੜਾ ਇਹਨੇ ਐਕਸਟਰਾ ਟਾਈਮ ਲਿਆ ਪਹੁੰਚਣ ਦਾ ਉਹ ਕਵਰ ਕਰ ਪਾਏਗੀ ਜਾਂ ਨਹੀਂ ਕਰ ਪਾਏਗੀ, ਉਹ ਦੇਖਾਂਗੇ।
ਆ ਦੇਖੋ ਇਬਾਦਤ ਦਾ ਡਾਕਟਰ ਸੈੱਟ, ਉੱਥੇ ਸੀਟ ਛੱਡ ਕੇ ਹੁਣ ਇਬਾਦਤ ਆ ਗਿਆ ਇੱਧਰ।
ਇਬਾਦਤ ਐਕਚੁਅਲੀ ਇਬਾਦਤ ਨਾ ਪੇਸ਼ੈਂਟ ਲੱਭਣਾ ਹੈ।
ਇਬਾਦਤ ਪੇਸ਼ੈਂਟ ਲੱਭਣਾ ਆਇਆ ਪੂਰੀ ਟ੍ਰੇਨ 'ਚ ਪਤਾ ਕਰ ਕਿਸ ਨੂੰ ਕੋਈ ਪ੍ਰੋਬਲਮ ਹੈ, ਕੋਈ ਪੇਸ਼ੈਂਟ ਹੈ।
ਪਾਪਾ ਪੇਸ਼ੈਂਟ ਬਣ ਜਾਓ।
ਇਬਾਦਤ ਨਾ ਜ਼ਬਰਦਸਤੀ ਪੇਸ਼ੈਂਟ ਬਣਾ ਰਹੀ ਹੈ, ਮੰਮਾ ਪੇਸ਼ੈਂਟ ਬਣ ਜਾਓ, ਪਾਪਾ ਪੇਸ਼ੈਂਟ ਬਣ ਜਾਓ।
ਪੇਸ਼ੈਂਟ ਬੋ।
ਨਾ
ਪੇਸ਼ੈਂਟ।
ਨੋ।
ਪੇਸ਼ੈਂਟ ਬਣਾਇਆ ਤਾਂ ਸੀਗਾ ਬਰਗਰ ਅੰਮ੍ਰਿਤਸਰ।
ਪੇਸ਼ੈਂਟ।
ਹੁਣ ਕੋਈ ਖਾਣ ਵਾਲੀ ਚੀਜ਼ ਆਏਗੀ ਨਾ। ਉਹ ਸੱਚ ਤੁਸੀਂ ਉੱਧਰ ਚਲੇ ਗਏ ਸੀ, ਸਮੋਸੇ ਵਾਲਾ ਆਇਆ ਸੀ ਯਾਰ।
ਲੈ ਲੈਂਦੇ ਹੈ ਕੀ ਮਤਲਬ ਬੰਦਾ ਲੈ ਲੈਂਦੇ ਤੁਸੀਂ ਸਮੋਸੇ, ਦੱਸੋ ਮੈਨੂੰ।
ਕਿ ਤੁਸੀਂ ਕਹੋਗੇ ਕਿ ਸਮੋਸਾ ਵਧੀਆ ਨਹੀਂ ਹੁੰਦਾ, ਖਾਣਾ ਨਹੀਂ ਹੈ, ਖਾਣਾ ਨਹੀਂ ਹੈ, ਵਧੀਆ ਨਹੀਂ ਹੁੰਦਾ।
ਬਾਲਟੀ ਹੋਰ ਖਾ ਲੈਂਦੇ ਸਮੋਸੇ ਦੀ ਬਾਲਟੀ 'ਚ ਲੈ ਕੇ ਆਇਆ ਸੀ ਉਹ।
ਪਹਿਲਾਂ ਤੁਸੀਂ ਮੈਨੂੰ ਅੰਮ੍ਰਿਤਸਰ ਤੋਂ ਵੀ ਨਹੀਂ ਖਾਣ ਦਿੱਤਾ ਸਮੋਸਾ।
ਮੈਨੂੰ ਲੱਗਦਾ ਬਾਲਟੀ 'ਚ ਲਿਆਇਆ ਸੀ, ਬਾਲਟੀ ਹੋਰ ਖਾ ਲੈਂਦੇ ਉਹਦੇ ਕਹ ਬਸ ਜਾ ਜਾ ਤੂੰ ਹੋ ਜਾ ਹੋਇਆ ਫਰੀ।
ਬਾਲਟੀ ਜਿਹੀ ਉਹ ਸੀ। ਸਮੋਸਾ ਕੰਪੀਟੀਸ਼ਨ ਹੈ।
ਕੰਪੀਟੀਸ਼ਨ ਗਿਆ, ਤੁਸੀਂ ਇਕੱਲੇ ਨਹੀਂ ਨਿਬੇੜ ਦੇਣੇ ਸਾਰੇ।
ਪੇਸ਼ੈਂਟ।
ਕੰਪੀਟੀਸ਼ਨ ਤਾਂ ਹੁੰਦਾ ਦੋ ਬੰਦੇ 'ਚ,
ਹਾਂ, ਇੰਨੇ ਨਹੀਂ ਮੈਂ ਖਾਂਦੀ। ਜਿਹੜੇ ਉਹ ਲੈ ਕੇ ਆਏ ਸੀ ਛੋਲੇ ਕੁਲਚੇ, ਉਹ ਕੀ ਨਹੀਂ ਖਾਏ ਆ? ਤੁਸੀਂ ਖਾਏ ਆ, ਮੈਂ ਤਾਂ ਖਾਏ ਨਹੀਂ।
ਦੋ ਬੰਦਿਆਂ 'ਚ ਕੰਪੀਟੀਸ਼ਨ ਹੁੰਦਾ ਦੋ ਤਿੰਨ ਬੰਦਿਆਂ 'ਚ, ਇਕੱਲੇ ਬੰਦੇ 'ਚ ਕੰਪੀਟੀਸ਼ਨ ਥੋੜੀ ਹੋਊਗਾ।
ਫਿਰ ਮੈਂ ਕਿੱਥੇ ਨਿਬੇੜ ਦੇਣੇ ਸੀ?
ਹੋਰ ਕੀ, ਸਵੇਰ ਤੋਂ ਨਹੀਂ ਨਹੀਂ, ਦੁਪਹਿਰ ਤੋਂ ਸ਼ਾਮ ਤੱਕ ਕਹਿ ਰਿਹਾ।
ਇੱਕ ਤੋਂ ਵੱਧ ਮੇਰੇ ਤੋਂ ਖਾਇਆ। ਅੱਛਾ, ਦੁਪਹਿਰ ਤੋਂ ਸ਼ਾਮ ਤੱਕ ਸਮੋਸਾ ਹੀ ਚੱਲੂਗਾ ਫਿਰ?
ਹੋਰ ਕੀ, ਨਾਲ ਕੋਲਡ ਡਰਿੰਕ ਨਾਲ ਸਮੋਸਾ, ਨਾਲ ਕੋਲਡ ਡਰਿੰਕ ਨਾਲ ਸਮੋਸਾ।
ਹਾਂ, ਨਾ ਬਈ ਨਾ, ਬਿਮਾਰ ਥੋੜਾ ਹੋਣਾ ਆਪਾਂ, ਹਨਾ ਇਬਾਦਤ?
ਨਹੀਂ, ਉਹ ਪੇਸ਼ੈਂਟ ਫਿਰ ਸਾਡੇ ਕੋਲ ਡਾਕਟਰ ਹੈ ਹੀ ਹੈ, ਤੁਸੀਂ ਪੇਸ਼ੈਂਟ ਬਣ।
ਨਹੀਂ ਨਹੀਂ ਨਹੀਂ, ਇਹ ਡਾਕਟਰ ਮੈਨੂੰ ਹੋਰ ਬਿਮਾਰ ਕਰ ਦੇਗਾ।
नहीं करता।
ਹੂੰ।
ये डॉक्टर तो मुझे बीमार कर देगा ये तो।
ਨਹੀਂ ਨਹੀਂ, ਇਹ ਡਾਕਟਰ ਐਕਚੁਅਲੀ ਜੜੀ ਬੂਟੀਆਂ ਨਾਲ ਠੀਕ ਕਰਦਾ ਪੇਸ਼ੈਂਟ ਨੂੰ, ਜੜੀ ਬੂਟੀਆਂ ਦੇ ਨਾਲ।
अच्छा, आप कौन से डॉक्टर हो? चाइल्ड स्पेशलिस्ट हो या बड़े लोगों के डॉक्टर हो?
बड़े।
बड़े लोगों के डॉक्टर।
कितने बड़े? 10 साल,
आपके जितने।
10 साल, 15 साल, 20 साल, 25 साल।
आपने दादी का ट्रीटमेंट करना घर पे जाके, दादी दादी को जरूरत है।
25 आपके जैसे।
25 साल तो आपकी उम्र भी नहीं है अभी।
मेरी तो उम्र है, चलो।
अच्छा, आप क्या बनोगे बड़े होके, इबादत ये बताओ।
डॉक्टर क्या सिंगर?
डॉक्टर या सिंगर?
ये क्या मतलब हुआ, डॉक्टर या सिंगर?
बट सिंगर वाली कोई चीज़ आप परचेज नहीं करते हो, आप डॉक्टर वाली वो करते हो हमेशा। जो
यार नहीं, मैं गाना गाती हूँ।
गाना तो गाती है, कोई चीज़ नहीं लेती ना, डॉक्टर सेट ही लेती है।
सिंगर वाली जब मिलेगी फेरी लूंगी ना।
ओके, ठीक है।
इंस्ट्रूमेंट होते तो हैं वो म्यूजिक वाले।
मेरे पास है, पियानो है, छनकना।
पियानो, पियानो,
हाँ, ओवला।
पियानो।
हाँ,
अच्छा,
गा कर दिखाऊं?
नहीं नहीं, अभी नहीं।
ड्रम।